Punjab ਲੋਕ ਸਭਾ ਦੇ ਚੋਣਾਂ ਦੀ ਗੱਲ ਕਰੀਏ, ਸੱਤਵੇਂ ਗੇੜ ਦੀ ਜਿਹੜੀ ਚੋਣ ਹੈ, ਜਿਹੜੀ ਕਿ ਕੱਲ 1 ਜੂਨ ਨੂੰ ਹੋਣ ਜਾ ਰਹੀ ਹੈ, ਜਿਹੜੀ ਕਿ 4 ਤਰੀਕ ਨੂੰ ਜਿਹੜੇ ਨਤੀਜੇ ਨਿਕਲਣਗੇ। ਜਿਹੜੀ ਤਿਆਰੀਆਂ ਨੇ ਚੋਣਾਂ ਨੂੰ ਲੈ ਕੇ, ਜਿਹੜੀ ਤਿਆਰੀਆਂ ਨੇ ਤੁਹਾਨੂੰ ਦਿਖਾਵਾਂਗੇ। ਲੁਧਿਆਣਾ ਦੇ ਗੜਵਾਸੂ ਦੀ ਇੱਥੇ ਚੋਣ ਅਮਲਾ ਇੱਥੇ ਮੌਜੂਦ ਆ, ਭਾਰੀ ਗਿਣਤੀ ਵਿੱਚ ਚੋਣ ਅਮਲਾ ਮੌਜੂਦ ਹੈ, ਜਿੱਥੇ ਕਿ ਇੱਥੇ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਕੱਲ ਜਿਹੜੀ ਕਿ ਸੱਤਵੇਂ ਗੇੜ ਦੀ ਜਿਹੜੀ ਚੋਣ ਹੋਣ ਜਾ ਰਹੀ। ਲੁਧਿਆਣੇ ਦੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਨੇ, ਜਿਨ੍ਹਾਂ ਵਿੱਚੋਂ ਲੁਧਿਆਣਾ ਪੂਰਬੀ, ਲੁਧਿਆਣਾ ਦੱਖਣੀ, ਲੁਧਿਆਣਾ ਕੇਂਦਰੀ, ਆਤਮਨਗਰ, ਲੁਧਿਆਣਾ ਪੱਛਮੀ, ਲੁਧਿਆਣਾ ਉੱਤਰੀ, ਗਿੱਲ ਹਲਕਾ, ਦਾਖਾ ਅਤੇ ਜਗਰਾਉਂ ਸ਼ਾਮਲ ਹਨ। ਜੇ VOTING ਦੀ ਗੱਲ ਕਰੀਏ, ਜੇ ਕੱਲ ਜਿਹੜੀ VOTING ਉਹਦੀ ਗਿਣਤੀ ਹੈ ਜਿਹੜੀ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਿੱਚ ਕੀਤੀ ਜਾਵੇਗੀ। ਜੇਕਰ ਦੂਜੇ ਪਾਸੇ ਗੱਲ ਕਰੀਏ, ਮੌਸਮ ਵਿਭਾਗ ਦੀ ਗੱਲ ਕਰੀਏ, ਅੱਜ ਤੁਹਾਨੂੰ ਇੱਕ ਨਵੀਂ ਅਪਡੇਟ ਦੱਸ ਦਿੰਦੇ ਹਾਂ। ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਜਿਸ ਹਿਸਾਬ ਨਾਲ ਪਿਛਲੇ ਦਿਨਾਂ 'ਚ ਜਿਹੜੀ ਭਾਰੀ ਗਰਮੀ ਦੇਖਣ ਨੂੰ ਮਿਲ ਰਹੀ ਸੀ, ਲੋਕਾਂ ਦਾ ਬਾਹਰ ਆਣਾ ਜਾਣਾ ਜਿਹੜਾ ਕਿ ਮੁਸ਼ਕਲ ਹੋ ਰਿਹਾ ਸੀ, ਉਸੇ ਚੀਜ਼ ਨੂੰ ਲੈ ਕੇ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਕੱਲ ਦੇ ਦਿਨ ਜਿਹੜਾ ਕਿ ਕੁਝ ਮੌਸਮ ਦੇ ਵਿੱਚ ਜਿਹੜੀ ਰਾਹਤ ਮਿਲੇਗੀ, ਗਰਮੀ ਤੋਂ ਜਿਹੜੀ ਰਾਹਤ ਮਿਲੇਗੀ, ਤਾਂ ਕਿ ਲੋਕ ਜਿਹੜੇ ਇੱਥੇ ਆਉਣਗੇ, VOTING ਕਰਨਗੇ। ਉਹਨਾਂ ਨੇ ਅਪੀਲ ਵੀ ਕੀਤੀ ਹੈ, ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਇੱਥੇ ਲੋਕ ਵੱਧ ਤੋਂ ਵੱਧ ਆ ਕੇ ਵੋਟ, ਆਪਣਾ ਮਤ ਦਾ ਦਾਨ ਕਰਨ, ਕਿਉਂਕਿ ਕੱਲ ਮੌਸਮ ਜਿਹੜਾ ਕਿ ਕੁਝ ਠੀਕ ਹੋਣ ਵਾਲਾ। ਦੂਜੇ ਪਾਸੇ ਗੱਲ ਕਰੀਏ ਲੁਧਿਆਣਾ ਲੋਕ ਸਭਾ ਹਲਕੇ ਦੀ, ਜੇਕਰ ਗੱਲ ਕਰੀਏ ਵੋਟਰਾਂ ਦੀ ਗਿਣਤੀ ਦੀ ਗੱਲ ਕਰੀਏ, 17,58,614 ਵੋਟਰ ਨੇ, ਜਿਨ੍ਹਾਂ ਚੋਂ 9,37,094 ਮਰਦ ਵੋਟਰ ਨੇ, ਜਦਕਿ 8,21,386 ਮਹਿਲਾਵਾਂ ਵੋਟਰ ਨੇ, 134 ਟਰਾਂਸਜੈਂਡਰ ਵੋਟਰ ਨੇ। ਜੇਕਰ ਪੁਲਿਸ ਫੋਰਸ ਦੀ ਗੱਲ ਕਰੀਏ, ਭਾਰੀ ਗਿਣਤੀ ਵਿੱਚ ਇੱਥੇ ਜਿਹੜੀ ਕਿ ਪੁਲਿਸ ਫੋਰਸ ਜਿਹੜੀ ਕਿ ਤੈਨਾਤ ਕੀਤੀ ਗਈ ਹੈ। ਲੁਧਿਆਣਾ ਦੇ ਗੜਵਾਸੂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੁੱਲ ਪੰਜਾਬ ਤੇ ਸੈਂਟਰਲ ਦੀ ਫੋਰਸ ਦੀ ਗੱਲ ਕਰੀਏ, 500 ਜਵਾਨ ਲੁਧਿਆਣਾ ਵਿੱਚ ਮੌਜੂਦ ਰਹਿਣਗੇ। CRPF ਦੀਆਂ 13 ਕੰਪਨੀਆਂ ਲੁਧਿਆਣਾ ਵਿੱਚ ਪਹੁੰਚ ਚੁੱਕੀਆਂ ਹਨ। ਹਰ ਕੰਪਨੀ ਦੇ ਵਿੱਚ ਜਿਹੜੇ ਕਿ ਅਲੱਗ-ਅਲੱਗ ਜਿਹੜੇ ਕਿ ਇੱਥੇ ਕਿ ਜਿਹੜੇ ਕਿ ਸੁਰੱਖਿਆ ਫੋਰਸ ਜਿਹੜੀ ਇੱਥੇ ਪਹੁੰਚ ਚੁੱਕੀ ਹੈ। ਜੇਕਰ ਲੁਧਿਆਣਾ ਵਿੱਚ ਕੁੱਲ 2921 ਪੋਲਿੰਗ ਸਟੇਸ਼ਨ ਬਣਾਏ ਗਏ ਹਨ, ਜਿਨ੍ਹਾਂ ਵਿੱਚੋਂ 380 ਪੋਲਿੰਗ ਸਟੇਸ਼ਨ ਸੰਵੇਦਨਸ਼ੀਲ ਨੇ। ਲੁਧਿਆਣੇ ਦੇ ਤਸਵੀਰਾਂ ਹਨ, ਜਿੱਥੇ ਕਿ ਚੋਣ ਅਮਲਾ ਭਾਰੀ ਗਿਣਤੀ ਵਿੱਚ ਪਹੁੰਚ ਕੇ ਜਿਨ੍ਹਾਂ ਨੇ ਕੱਲ ਜਿਹੜੀ ਕਿ VOTING ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਾਰੀ ਗਿਣਤੀ ਵਿੱਚ ਚੋਣ ਅਮਲਾ ਮੌਜੂਦ ਹੈ। ਜੇਕਰ ਗੱਲ ਕਰੀਏ ਪ੍ਰਸ਼ਾਸਨ ਦੀ ਗੱਲ ਕਰੀਏ, ਉਹਨਾਂ ਨੇ ਵੀ ਅਪੀਲ ਕੀਤੀ ਸੀ ਕਿ ਇੱਥੇ ਵੱਧ ਤੋਂ ਵੱਧ ਜਿਹੜੇ ਕਿ ਲੋਕ ਆ ਕੇ ਜਿਹੜੇ ਕਿ ਆਪਣਾ ਮਤ ਦਾ ਦਾਨ ਦੇਣ, ਕਿਉਂਕਿ ਕੱਲ 1 ਜੂਨ ਹੈ, ਕੱਲ VOTING ਦਾ ਦਿਨ ਹੈ। ਬੇਸ਼ੱਕ ਜਿਹੜੇ ਕਿ ਮੌਸਮ ਦੇ ਵਿੱਚ ਜਿਹੜੀ ਕਿ ਕੁਝ ਰਾਹਤ ਦੇਖਣ ਨੂੰ ਮਿਲ ਰਹੀ ਹੈ, ਉੱਥੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਵੱਧ ਤੋਂ ਵੱਧ ਘਰਾਂ ਚੋਂ ਨਿਕਲਣ ਤੇ ਆਪਣਾ ਮਤ ਦਾ ਦਾਨ ਦੇਣ, ਕਿਉਂਕਿ ਉੱਥੇ ਕਾਫੀ ਜਿਹੜੀ ਕਿ ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ, ਲੋਕਾਂ ਨੂੰ ਜਿਹੜੀ ਕਿ ਰਾਹਤ ਦੇਣ ਦੀ ਵੀ ਗੱਲ ਕੀਤੀ ਗਈ ਹੈ। ਜੇਕਰ ਪੱਖਿਆਂ ਦੀ ਗੱਲ ਕੀਤੀ ਗਈ ਹੈ ਤਾਂ ਉੱਥੇ ਨਿੰਬੂ ਪਾਣੀ ਵੀ ਉੱਥੇ ਮਿਲੇਗਾ ਤੁਹਾਨੂੰ, ਪਾਣੀ ਵੀ, ਠੰਡਾ ਪਾਣੀ ਮਿਲੇਗਾ, ਤਾਂ ਕਿ ਲੋਕਾਂ ਨੂੰ ਕਿਸੇ ਚੀਜ਼ ਦੀ ਦਿੱਕਤ ਪਰੇਸ਼ਾਨੀ ਨਾ ਹੋਵੇ। ਲੋਕ ਇੱਥੇ ਘਰੋਂ ਨਿਕਲਣਗੇ ਤੇ ਆਪਣੇ ਆ ਕੇ ਮਤ ਦਾ ਦਾਨ ਇੱਥੇ ਕਰਨਗੇ, ਕਿਉਂਕਿ ਕੱਲ ਜਿਹੜੀ ਕਿ 1 ਤਰੀਕ ਹੈ। ਜੇਕਰ ਗੱਲ ਲੁਧਿਆਣਾ ਦੀ ਗੱਲ ਕਰੀਏ, ਲੁਧਿਆਣਾ ਦੇ ਵਿੱਚ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦਾ ਅਸ਼ੋਕ ਪਰਾਸ਼ਰ ਪੱਪੀ, ਕਾਂਗਰਸ ਤੋਂ ਰਾਜਾ ਵੜਿੰਗ ਨੇ, ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤਾਂ ਰਣਜੀਤ ਸਿੰਘ ਢਿੱਲੋਂ ਨੇ, ਅਲੱਗ-ਅਲੱਗ ਜਿਹੜੇ ਕਿ ਇੱਥੇ ਉਮੀਦਵਾਰ ਜਿਹੜੇ ਕਿ ਆਪਣਾ ਚੋਣ ਪ੍ਰਚਾਰ ਕਰ ਚੁੱਕੇ ਨੇ, ਪਰ ਜਿਹੜੀ ਉਹਨਾਂ ਦੀ ਕਿਸਮਤ ਹੈ ਮਸ਼ੀਨਾਂ ਵਿੱਚ ਜਿਹੜੀ ਕੈਦ ਹੋਵੇਗੀ, ਜਿਹੜੀ ਕਿ 4 ਤਰੀਕ ਨੂੰ ਜਿਹੜੇ ਕਿ ਨਤੀਜੇ ਆਉਣਗੇ। ਜੇਕਰ ਗੱਲ ਕਰੀਏ, ਜੇਕਰ ਕੱਲ੍ਹ ਦੀ ਜਿਹੜੀ VOTING ਦੇ ਜਿਹੜੇ ਸੱਤਵੇਂ ਗੇੜ ਜਿਹੜੀ VOTING ਹੋਣ ਜਾ ਰਹੀ ਹੈ, ਉਸ ਦੇ ਵਿੱਚ ਜਿਹੜੇ ਜਿਨ੍ਹਾਂ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ 'ਚ ਉਤਰੇ ਨੇ, ਉਹਨਾਂ ਦੀ ਕਿਸਮਤ ਜਿਹੜੀ ਇਹਨਾਂ EVM ਵਿੱਚ ਕੈਦ ਹੋਣਗੀ ਤੇ ਆਉਣ ਵਾਲਾ ਸਮਾਂ ਦੱਸੇਗਾ। ਇਹ 1 ਤਰੀਕ ਨੂੰ ਜਿਹੜੀ VOTING ਹੋਗੀ, 4 ਤਰੀਕ ਨੂੰ ਨਤੀਜੇ ਕਿਸ ਦੇ ਹੱਕ ਵਿੱਚ ਆਉਣਗੇ, ਕਿਹੜੀ ਪਾਰਟੀ ਬਾਜੀ ਮਾਰਦੀ ਹੈ, ਕਿਹੜਾ ਉਮੀਦਵਾਰ ਵੱਡੀ ਗਿਣਤੀ ਵਿੱਚ ਜਿਹੜਾ ਹਾਸਲ ਕਰਦਾ, ਲੀਡ ਹਾਸਲ ਕਰਦਾ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और WhatsApp channel पर।